ਤੁਸੀਂ ਡੇਢ ਸਾਲ ਪਹਿਲਾਂ ਇਹ ਭਵਿੱਖਬਾਣੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹ ਆਉਣਗੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਊਗਾ ਡੈਮ ਟੁੱਟਣਗੇ ਹੜ੍ਹ ਵੀ ਆਏ ਡੈਮ ਵੀ ਟੁੱਟਿਆ ਹੁਣ ਇਹ ਕਿੰਨਾ ਲੰਬਾ ਸਮਾਂ ਪੰਜਾਬ ਨੂੰ ਸੰਤਾਪ ਖੋਗਣਾ ਪਊਗਾ 7 ਸਤੰਬਰ ਨੂੰ ਰਾਤ ਨੂੰ ਚੰਦਰ ਗ੍ਰਹਿਣ ਲੱਗਣਾ ਉਸ ਤੋਂ ਬਾਅਦ 21 ਸਤੰਬਰ ਨੂੰ ਸੂਰਜ ਗ੍ਰਹਿਣ ਇਹ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਜਦੋਂ ਵੀ 14 ਦਿਨਾਂ ਦੇ ਵਿੱਚ ਅੰਤਰ ਨਾਲ ਸੂਰਜ ਤੇ ਚੰਦਰ ਗ੍ਰਹਿਣ ਲੱਗੇ ਆ ਉਦੋਂ ਵਿਸ਼ਵ ਦੇ ਵਿੱਚ ਵੱਡੀਆਂ ਘਟਨਾਵਾਂ ਹੋਈਆਂ ਆਪਣੇ ਨਾਰਥ ਇੰਡੀਆ ਦੇ ਵਿੱਚ ਜੰਮੂ ਕਸ਼ਮੀਰ ਪੰਜਾਬ ਜਾਂ ਰਾਜਸਥਾਨ ਦਿੱਲੀ ਗੁਜਰਾਤ ਜਾਂ ਮਹਾਰਾਸ਼ਟਰ ਦਾ ਇਲਾਕਾ ਇੱਥੇ ਕੋਈ ਵੱਡਾ ਅਤਵਾਦੀ ਹਮਲਾ ਹੋ ਸਕਦਾ 7 ਸਤੰਬਰ ਤੋਂ 21 ਸਤੰਬਰ ਦੇ ਵਿੱਚ ਹੁਣ ਅਗਲੇ ਜਿਹੜਾ ਨਵੰਬਰ ਤੱਕ ਟਾਈਮ ਹੈ ਮੰਨ ਲਓ 15 21 ਦਸੰਬਰ ਤੱਕ ਕਿਸੇ ਬਹੁਤ ਵੱਡੇ ਰਾਜਨੀਤਿਕ ਆਗੂ ਦਾ ਅਸੈਸੀਨੇਸ਼ਨ ਹੋ ਸਕਦਾ ਸੱਤਾ ਬਦਲੀ ਜਾਵੇ ਰਾਜ ਜਿਹੜੀ ਕਰ ਰਹੀ ਜਮਾਤ ਹੈ ਉਹਦੇ ਚ ਪਰਵਰਤਨ ਹੋ ਜਾਵੇ ਇਸ ਤਰ੍ਹਾਂ ਵੀ ਹੋ ਸਕਦਾ ਉਹ ਕੇਂਦਰ ਸਰਕਾਰ ਚ ਵੀ ਹੋ ਸਕਦਾ ਰਾਜ ਸਰਕਾਰ ਚ ਵੀ ਹੋ ਸਕਦਾ ਹੁਣ ਪਾਣੀ ਆਇਆ ਪਾਣੀ ਤੋਂ ਬਾਅਦ ਦੇ ਵਿੱਚ ਪਚਾਲ ਆ ਜਿਹੜਾ ਉਹ ਕੋਈ ਵੀ ਆ ਸਕਦਾ ਵੱਡੇ ਲੈਵਲ ਤੇ ਨਾਰਥ ਈਸਟ ਵਾਲੀ ਸਾਈਡ ਨੂੰ ਉੱਡਣ ਵਾਲੀਆਂ ਜਿਹੜੀਆਂ ਓਡਾਨਾਂ ਨੇ ਉਹਨਾਂ ਦੇ ਵਿੱਚ ਜੇ ਤੁਹਾਡੀ ਕੋਈ ਟਿਕਟ ਬੁੱਕ ਹੈ ਤਾਂ ਉਹਨੂੰ ਕੈਨਸਲ ਕਰਾ ਲਓ 28 ਜਨਵਰੀ ਤੋਂ 28 ਫਰਵਰੀ ਤੱਕ ਔਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਕਿਸੇ ਵੱਡੇ ਲੀਡਰ ਦੀ ਮੌਤ ਹੋ ਸਕਦੀ ਹੈ ਸੱਤਾ ਪਰਿਵਰਤਨ ਹੋ ਸਕਦਾ ਹੈ ਉਹ ਤਾਂ ਸਥਿਤੀਆਂ ਜਿਹੜੀਆਂ ਪੰਜਾਬ ਦੀ ਸੱਤਾ ਪਰਿਵਰਤਨ ਦੀਆਂ ਵੀ ਬਣੀਆਂ ਨੇ ਚਰਚਾ ਚੱਲੀ ਹੈ ਹੁਣ ਪਤਾ ਨਹੀਂ ਹੋਊ ਕਿ ਨਹੀਂ ਹੋਊ ਫਿਰ ਭਾਰਤ ਦੇ ਪ੍ਰਧਾਨ ਮੰਤਰੀ ਬਦਲਣ ਦੀ ਵੀ ਚਰਚਾ ਚੱਲ ਰਹੀ ਹੈ ਤੇ ਜਿਹੜਾ ਲੀਡਰ ਦੀ ਮੌਤ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਆਪਣੀ ਇੰਡੀਆ ਦਾ ਜਾਂ ਕਿਸੇ ਬਾਹਰ ਦਾ ਅੜਾਂ ਵਾਲੀ ਸਥਿਤੀ ਹੈ ਇਹ ਜਿਹਦੇ ਵਿੱਚੋਂ ਪੰਜਾਬ ਗੂਹੜਿਆ ਹੈ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋ ਚੁੱਕਿਆ ਫਸਲਾਂ ਦਾ ਵੀ ਮਾਲ ਡੰਗਰ ਦਾ ਵੀ ਘਰਾ ਦਾ ਵੀ ਇਹ ਸਥਿਤੀ ਕਿੰਨਾ ਕੁ ਟਾਈਮ ਤੱਕ ਝੋਕਣੀ ਪਊ 2025 ਕਹੇ ਜਾਂਦਾ ਸਾਲ ਹੋਊਗਾ ਤੁਹਾਡੇ ਪਿਛਲੇ ਪੌਡਕਾਸਟ ਚ ਵੀ ਮੈਂ ਦੱਸਿਆ ਸੀ ਇਹ ਯਾਦ ਰੱਖਿਆ ਜਾਓ ਇਤਿਹਾਸਿਕ ਸਾਲ ਲੋਕ ਇਤਿਹਾਸਿਕ ਉਹੀ ਗੱਲ ਹੋਗੀ ਵੀ ਲੋਕ ਕਹਿੰਦੇ ਵੀ 1988 ਤੋਂ ਬਾਅਦ ਇੰਨੇ ਜਿਹੜਾ ਤਕੜਾਹੜ ਆਇਆ ਔਰ ਇਹਨੂੰ ਇਤਿਹਾਸ ਦੇ ਵਿੱਚ ਵਾਕਈ 2025 ਦੇ ਵਿੱਚ ਕਿਹਾ ਕਰਨਗੇ 2025 ਕਹੜਾ ਆਇਆ ਬਿਲਕੁਲ ਕਈ ਬੰਦੇ ਨੇ ਮੇਰਾ ਮਜ਼ਾਕ ਵੀ ਉਡਾਇਆ ਵੀ ਡੈਮ ਕਿਵੇਂ ਟੁੱਟੂਗਾ ਉਹ ਸਾਹਮਣੇ ਮਾਧੂਪੁਰ ਹੈਡਵਰਕਸ ਟੁੱਟਿਆ ਪਿਆ ਹਜੇ ਤੱਕ ਵੀ ਉਹਦੀ ਰਿਪੇਅਰ ਨਹੀਂ ਹੋ ਸਕੀ ਹਿਮਾਚਲ ਦੇ ਵਿੱਚ ਮੋਲਾਣਾ ਡੈਮ ਹੈ ਉਹ ਟੁੱਟਿਆ ਉੱਤਰਾਖੰਡ ਦੇ ਵਿੱਚ ਹੋਰ ਵੀ ਚਾਂਸ ਹੈ ਟੁੱਟਣ ਦੇ ਜਿਹੜਾ ਸਾਲ 2025 ਹੈ ਇਹ ਸੱਤਾ ਪਰਿਵਰਤਨ ਨੂੰ ਲੈ ਕੇ ਵੀ ਕਿਸੇ ਵੱਡੇ ਜੀਤ ਅਸੀ ਮੌਤ ਨੂੰ ਲੈ ਕੇ ਵੀ ਯਾਦ ਰੱਖਿਆ ਜਾਊਗਾ ਜਿਵੇਂ ਤੁਹਾਨੂੰ ਦੱਸ ਰਿਹਾ ਹਾਂ ਜੇ ਸੱਤਾ ਪਰਿਵਰਤਨ ਹੋ ਗਿਆ ਤਾਂ ਯਾਦ ਇਤਿਹਾਸ ਦਾ ਬਣ ਜਾਂਦਾ ਵੀ ਉਦੋਂ ਕਿ ਕਿਸੇ ਸਰਕਾਰ ਟੁੱਟੀ ਸੀ ਜਿਹੜਾ ਟਾਈਮ ਹੁਣ ਮੈਂ ਚੱਲ ਰਿਹਾ ਨਾ 2030-32 ਤੱਕ ਮੈਂ ਤੁਹਾਨੂੰ ਕਈ ਵਾਰ ਕਿਹਾ ਵੀ ਇਹਦੇ ਵਿੱਚ ਕਈ ਨਵੇਂ ਦੇਸ਼ ਬਣਨਗੇ ਕਈ ਪੁਰਾਣੇ ਦੇਸ਼ ਟੁੱਟਣਗੇ ਇਹ ਚੀਜ਼ਾਂ ਟਾਲੀਆਂ ਵੀ ਜਾ ਸਕਦੀਆਂ ਜਾਂ ਕੁਦਰਤ ਨੇ ਇਹ ਕਰਨਾ ਹੀ ਕਰਨਾ ਹੀ ਕਰ। ਨਹੀਂ ਦੇਖੋ ਇਹ ਤਾਂ ਹੋਣਾ ਹੀ ਹੈ। ਇਹਨੂੰ ਟਾਲਣ ਦਾ ਬੈਸਟ ਨਹੀਂ ਨਾ ਕੋਈ ਚੇਂਜ ਕਰ ਸਕਦਾ। 1.5 ਸਾਲ ਪਹਿਲਾਂ ਹੜਾਂ ਦੀ ਭਵਿੱਖਬਾਣੀ ਕਰਨ ਵਾਲੇ ਜੋਤਸ਼ੀ ਕੇ ਗੋਪਾਲ ਸਾਡੇ ਨਾਲ ਨੇ। ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ ਕਿ ਹੜਾਂ ਦੀ ਜਿਹੜੀ ਭਵਿੱਖਬਾਣੀ ਉਹਨਾਂ ਨੇ ਕੀਤੀ ਸੀ ਉਹ ਸੱਚੀ ਤਾਂ ਹੋਈ ਐ ਤਾਂ ਹੁਣ ਇਹ ਅੱਗੇ ਕਿੰਨਾ ਟਾਈਮ ਚੱਲੂ ਕਿਵੇਂ ਇਹ ਸਾਰਾ ਕੁਝ ਠੀਕ ਹੋਊ ਹੋਰ ਵੀ ਬਹੁਤ ਸਾਰੀਆਂ ਨਵੀਆਂ ਪੁਕ ਪਾਣੀਆਂ ਜਾਂ ਉਹ ਕੀ ਕੁਝ ਗੱਲਾਂ ਬਾਤਾਂ ਕਰਦੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਮੇਰੇ ਨਾਲ ਬੈਠੇ ਨੇ ਸਵਾਗਤ ਕਰਦੇ ਆ ਸਰ ਸਵਾਗਤ ਹੈ ਜੀ ਬਹੁਤ-ਬਹੁਤ ਤੁਹਾਡਾ ਜੀ ਐਨੂ ਜੀ ਐਨ ਸੁਖਵਿੰਦਰ ਜੀ ਹੋਰ ਠੀਕ ਠਾਕ ਹੋ ਜੀ ਬਹੁਤ ਮਿਹਰਬਾਨੀ ਤੁਸੀਂ ਚੱਲ ਕੇ ਸਪੈਸ਼ਲ ਘਰੇ ਆਏ ਹੋ ਹੁਕਮ ਛੱਡੋ ਧੰਨਵਾਦ ਜੀ ਪਹਿਲਾਂ ਤਾਂ ਮੈਂ ਇਸੇ ਕਰਕੇ ਵਾਰ-ਵਾਰ ਮੈਨੂੰ ਆਉਣਾ ਪੈ ਰਿਹਾ ਕਿਉਂਕਿ ਇੱਕ ਤੋਂ ਬਾਅਦ ਇੱਕ ਜਿਹੜੀ ਤੁਸੀਂ ਮੇਰੇ ਨਾਲ ਇੰਟਰਵਿਊਆਂ ਕੀਤੀਆਂ ਨੇ ਉਹਦੇ ਵਿੱਚ ਜਿਹੜੀਆਂ ਭੁਖਵਾਣੀਆਂ ਤੁਸੀਂ ਕੀਤੀਆਂ ਉਹ ਸੱਚ ਹੋ ਰਹੀਆਂ ਨੇ ਹਮ ਹੁਣ ਤੁਸੀਂ ਡੇਢ ਸਾਲ ਪਹਿਲਾਂ ਇਹ ਭੁਖਵਾਣੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹ ਆਉਣਗੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਊਗਾ ਡੈਮ ਟੁੱਟਣਗੇ ਹੜ੍ਹ ਵੀ ਆਏ ਡੈਮ ਵੀ ਟੁੱਟਿਆ ਹੁਣ ਇਹ ਕਿੰਨਾ ਲੰਬਾ ਸਮਾਂ ਪੰਜਾਬ ਨੂੰ ਸੰਤਾਪ ਭੋਗਣਾ ਪਊਗਾ ਇਹ ਲੰਬਾ ਸਮਾਂ ਕਿੰਨਾ ਚੱਲੂਗਾ ਦੇਖੋ ਜਿਹੜੀ ਮੌਸਮ ਦੀ ਮਾਰ ਆ ਇਹ ਤਾਂ ਜ਼ਿਆਦਾ ਤੋਂ ਜ਼ਿਆਦਾ 21 ਸਤੰਬਰ ਤੱਕ ਹੀ ਰਹਿ ਸਕਦੀ ਹੈ ਇਸ ਤੋਂ ਅੱਗੇ ਨਹੀਂ ਜਾਂਦੀ ਪਰ 7 ਸਤੰਬਰ ਨੂੰ ਰਾਤ ਨੂੰ ਚੰਦਰ ਗ੍ਰਹਿਣ ਲੱਗਣਾ ਉਸ ਤੋਂ ਬਾਅਦ 21 ਸਤੰਬਰ ਨੂੰ ਸੂਰਜ ਗ੍ਰਹਿਣ ਲੱਗਣਾ ਇਹ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਜਦੋਂ ਵੀ 14 ਦਿਨਾਂ ਦੇ ਵਿੱਚ ਅੰਤਰ ਨਾਲ ਸੂਰਜ ਤੇ ਚੰਦਰ ਗ੍ਰਹਿਣ ਲੱਗੇ ਆ ਉਦੋਂ ਵਿਸ਼ਵ ਦੇ ਵਿੱਚ ਵੱਡੀਆਂ ਘਟਨਾਵਾਂ ਹੋਈਆਂ ਵੱਡੀਆਂ ਘਟਨਾਵਾਂ ਜਿਵੇਂ ਹੁਣ ਜਿਹੜੀ 7 ਤੋਂ ਲੈ ਕੇ 21 ਤੱਕ ਆਪਣੇ ਨਾਰਥ ਇੰਡੀਆ ਦੇ ਵਿੱਚ ਜੰਮੂ ਕਸ਼ਮੀਰ ਪੰਜਾਬ ਜਾਂ ਰਾਜਸਥਾਨ ਦਿੱਲੀ ਗੁਜਰਾਤ ਜਾਂ ਮਹਾਰਾਸ਼ਟਰ ਦਾ ਇਲਾਕਾ ਇੱਥੇ ਕੋਈ ਵੱਡਾ ਅਤਵਾਦੀ ਹਮਲਾ ਹੋ ਸਕਦਾ ਹੁਣ 7 ਸਤੰਬਰ ਤੋਂ 21 ਸਤੰਬਰ ਦੇ ਵਿੱਚ ਤੇ ਆਪਰੇਸ਼ਨ ਜਿਹੜਾ ਸਿੰਧੂਰ ਹੋਇਆ ਸੀ ਪਾਰਟ 1 ਜਿਹੜਾ ਆਪਾਂ ਦੇਖਿਆ ਉਹਦਾ 파ਰਟ 2 ਹੈ ਜਿਹੜਾ ਉਹ ਵੀ ਇਸ ਟਾਈਮ ਦੇ ਵਿੱਚ ਸ਼ੁਰੂ ਹੋ ਸਕਦਾ 7 ਸਤੰਬਰ ਤੋਂ 21 ਸਤੰਬਰ ਤੱਕ 21 ਸਤੰਬਰ ਤੱਕ ਜਿਆਦਾ ਲੇਟ ਹੋਊਗਾ ਤਾਂ 21 ਅਕਤੂਬਰ ਤੱਕ ਉਹ ਉਹ ਹੋ ਕੇ ਹੀ ਰਹਿਣਾ ਉਹਨੂੰ ਕੋਈ ਰੋਕ ਨਹੀਂ ਸਕਦਾ ਤੇ ਇਸ ਟਾਈਮ ਦੇ ਵਿੱਚ ਜਿਹੜਾ ਹੁਣ ਅਗਲੇ ਜਿਹੜਾ ਨਵੰਬਰ ਤੱਕ ਟਾਈਮ ਹੈ ਮੰਨ ਲਓ 15 21 ਦਸੰਬਰ ਤੱਕ ਕਿਸੇ ਬਹੁਤ ਵੱਡੇ ਰਾਜਨੀਤਿਕ ਆਗੂ ਦਾ ਅਸੈਸੀਨੇਸ਼ਨ ਹੋ ਸਕਦਾ ਉਹ ਵੈਸੇ ਕੁਦਰਤੀ ਤੌਰ ਤੇ ਉਹਦੀ ਮੌਤ ਹੋ ਜਾਵੇ ਇਸ ਤਰ੍ਹਾਂ ਵੀ ਹੋ ਸਕਦਾ ਸੱਤਾ ਬਦਲੀ ਜਾਵੇ ਰਾਜ ਰਾਜ ਜਿਹੜੀ ਕਰ ਰਹੀ ਜਮਾਤ ਹੈ ਉਹਦੇ ਚ ਪਰਵਰਤਨ ਹੋ ਜਾਵੇ ਇਸ ਤਰ੍ਹਾਂ ਵੀ ਹੋ ਸਕਦਾ ਉਹ ਕੇਂਦਰ ਸਰਕਾਰ ਚ ਵੀ ਹੋ ਸਕਦਾ ਰਾਜ ਸਰਕਾਰ ਚ ਵੀ ਹੋ ਸਕਦਾ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ ਉਹ ਵਰਲਡ ਲੈਵਲ ਤੇ ਵੀ ਹੋ ਸਕਦਾ ਮਤਲਬ ਜੇ ਆਪਾਂ ਮੈਂ ਕੱਲ ਹੀ ਕੋਸ਼ਿਸ਼ ਕਰ ਰਿਹਾ ਸੀ ਡੋਨਲਡ ਟਰੰਪ ਦੀ ਕੁੰਡਲੀ ਨੂੰ ਹੋਂ ਦੇ ਟਾਈਮ ਨਾਲ ਮਿਲਾ ਕੇ ਮਤਲਬ ਜਿਆਦਾ ਖਤਰਾ ਡੋਨਲਡ ਟਰੰਪ ਦੀ ਜਾਨ ਨੂੰ ਹੈ ਇਸ ਟਾਈਮ अच्छा डोनाल्ड ट्रम्प ਨੂੰ ਅਸੈਸੀਨੇਸ਼ਨ ਹੋ ਸਕਦਾ ਕਿਉਂਕਿ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਇੱਕ ਜਿਹਨੂੰ ਆਪਾਂ ਕਹਿੰਦੇ ਆ ਗ੍ਰਹਿ ਯੁੱਧ ਢੜਕਣ ਵਾਲਾ ਹੈ ਲੋਕ ਸੜਕਾਂ ਤੇ ਨਿਕਲਣਗੇ ਤੇ ਲੋਕ ਜਦੋਂ ਨਿਕਲਣਗੇ ਤੇ ਸਰਕਾਰ ਜਦੋਂ ਉਹਨਾਂ ਨੂੰ ਸ਼ਾਂਤ ਕਰਨ ਜਾਊਗੀ ਉਹਦੇ ਵਿੱਚੋਂ ਕੋਈ ਗੋਲੀ ਚੱਲ ਸਕਦੀ ਹੈ اچھا ਡੋਨਲਡ ਟਰੰਪ ਨੂੰ ਪੂਰਾ ਖਤਰਾ ਹੈ ਮਤਲਬ ਕੋਈ ਹੋਰ ਵੱਡਾ ਲੀਡਰ ਵੀ ਮਤਲਬ ਸਾਡੇ ਦੇਸ਼ ਦਾ ਵੀ ਹਾਂ ਜਿਸ ਤਰ੍ਹਾਂ ਪਾਕਿਸਤਾਨ ਦਾ ਆਸਿਫ ਮਨੀਰ ਉਹ ਫੌਜ ਦਾ ਮੁਖੀ ਹੈ ਲੀਡਰ ਨਹੀਂ ਹੈ ਪਰ ਉੱਥੋਂ ਦੇ ਜਿਹੜਾ ਰਾਜਨੀਤਿਕ ਲੀਡਰ ਹੈ ਉਹਨੂੰ ਕੋਈ ਖਤਰਾ ਨਹੀਂ ਹੈ ਆਸਿਫ ਮਨੀਰ ਦਾ ਅਸੈਸੀਨੇਸ਼ਨ ਹੋ ਸਕਦਾ ਅੱਛਾ ਉਹਦੀ ਕੁੰਡਲੀ ਦੇ ਹਿਸਾਬ ਨਾਲ ਸੋ ਇਸ ਤਰ੍ਹਾਂ ਵੱਡੀਆਂ ਘਟਨਾਵਾਂ ਜਿਹੜੀਆਂ ਨੇ ਇਹ ਹੋਣ ਜਾ ਰਹੀਆਂ ਨੇ ਕਾਰਨ ਇਹ ਹੈ ਵੀ ਜਿਹੜੇ ਦੋ ਗ੍ਰਹਿਣ ਲੱਗ ਰਹੇ ਆ ਇਹ ਉਹਨਾਂ ਦਾ ਅਸਰ ਹੈ ਤੇ ਹੁਣ ਪਾਣੀ ਆਇਆ ਸਾਰਾ 7 ਸਤੰਬਰ ਤੋਂ ਲੈ ਕੇ 21 ਸਤੰਬਰ ਤੱਕ ਜਿਆਦਾ ਤੋਂ ਜਿਆਦਾ 1 ਇੱਕ ਅਕਤੂਬਰ ਤੱਕ ਹੁਣ ਪਾਣੀ ਆਇਆ ਪਾਣੀ ਤੋਂ ਬਾਅਦ ਦੇ ਵਿੱਚ ਪਚਾਲ ਆ ਜਿਹੜਾ ਉਹੋ ਕਿਸੇ ਵੀ ਆ ਸਕਦਾ ਵੱਡੇ ਲੈਵਲ ਤੇ ਜਿਵੇਂ ਹੁਣ ਆ ਕੁਝ ਦਿਨ ਪਹਿਲਾਂ ਅਫਗਾਨਿਸਤਾਨ ਚਾ ਕੇ ਹਟਿਆ 600 ਬੰਦਾ ਮਰਿਆ ਇਹ ਜਿਹੜੀ ਗ੍ਰਹਿ ਦਸ਼ਾ ਹੁੰਦੀ ਹੈ ਨਾ ਜਿਸ ਤਰ੍ਹਾਂ ਮੰਨ ਲਓ ਇੱਕ ਸਪੈਸੀਫਿਕ 7 ਸਤੰਬਰ ਨੂੰ ਗ੍ਰਹਿਣ ਲੱਗਣਾ ਉਹਦਾ ਜਿਹੜਾ ਅਸਰ ਹੈ ਨਾ ਉਹ 8-10 ਦਿਨ ਪਹਿਲਾਂ ਵੀ ਹੋ ਸਕਦਾ ਹੁੰਦਾ 8-10 ਦਿਨ ਬਾਅਦ ਚ ਵੀ ਹੋ ਸਕਦਾ ਹੁੰਦਾ ਸੋ ਇਸ ਕਰਕੇ ਹੁਣ ਆਪਾਂ ਜਿਹੜਾ ਟਾਈਮ ਅੱਜ ਆਪਣੀ 5 ਸਤੰਬਰ ਚੱਲ ਰਹੀ ਹੈ ਅੱਜ ਆਪਾਂ ਇਸ ਟਾਈਮ 'ਚ ਬੈਠੇ ਆਂ ਅੱਗੇ ਜਿਹੜਾ ਹੈ 21 ਅਕਤੂਬਰ ਤੱਕ ਇਹਨਾਂ ਦਾ ਅਸਰ ਮੇਨਲੀ ਰਹੂਗਾ ਇਹ ਘਟਨਾਵਾਂ ਘਟਣਗੀਆਂ ਇਹਨਾਂ ਤੋਂ ਬਾਅਦ ਵੀ ਵੱਡੀ ਜਿਹੜੀ ਟ੍ਰੇਨ ਦਰਘਟਨਾ ਹੈਗੀ ਆ ਉਹ ਭਾਰਤ ਦੇ ਦੱਖਣ 'ਚ ਓਡੀਸ਼ਾ ਤੇ ਉਹਦੇ ਨਾਲ ਲੱਗਦਾ ਆਂਧਰਾ ਪ੍ਰਦੇਸ਼ ਦਾ ਸੂਬਾ ਹੈ ਜਾਂ ਹੋਰ ਨੇੜ ਨੇੜ ਵਾਲੀਆਂ ਜਿਹੜੀਆਂ ਸਟੇਟਾਂ ਨੇ ਦੱਖਣ ਦੀਆਂ ਉੱਥੇ ਕੋਈ ਵੱਡੀ ਰੇਲ ਦੁਰਘਟਨਾ ਜਿਹੜੀ ਆ ਉਹ ਹੋਊਗੀ ਯਾਤਰੀਆਂ ਵਾਲੀ ਕਿਹੜੀ ਆ ਆਉਣ ਵਾਲਾ ਜਿਹੜਾ ਨਵੰਬਰ ਦਸੰਬਰ ਆ 15 ਜਨਵਰੀ ਤੱਕ ਉਹ ਰੇਲ ਦੁਰਘਟਨਾ ਹੋ ਸਕਦੀ ਹੈ 28 ਜਨਵਰੀ ਤੋਂ ਲੈ ਕੇ 28 ਫਰਵਰੀ ਤੱਕ ਕੋਈ ਵੀ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਨਾਰਥ ਈਸਟ ਵਾਲੀ ਸਾਈਡ ਨੂੰ ਉੱਡਣ ਵਾਲੀਆਂ ਜਿਹੜੀਆਂ ਓਡਾਨਾਂ ਨੇ ਉਹਨਾਂ ਦੇ ਵਿੱਚ ਜੇ ਤੁਹਾਡੀ ਕੋਈ ਟਿਕਟ ਬੁੱਕ ਹੈ ਤਾਂ ਉਹਨੂੰ ਕੈਨਸਲ ਕਰਾ ਲਓ 28 ਜਨਵਰੀ ਤੋਂ 28 ਫਰਵਰੀ ਤੱਕ ਅੱਛਾ ਜਿਸ ਤਰ੍ਹਾਂ ਮੰਨ ਲਓ ਦਿੱਲੀ ਤੋਂ ਕੋਈ ਜਹਾਜ਼ ਜੋੜਿਆ ਉਹ ਗੁਹਾਟੀ ਜਾਊਗਾ ਜਾਂ ਉਹ ਸਿੰਗਾਪੁਰ, THAILAND ਜਾਊਗਾ ਫਿਲੀਪਾਈਨ ਜਾਊਗਾ ਇਸ ਵਾਲੀ ਸਾਈਡ ਨੂੰ ਜਾਣ ਵਾਲੀ ਜਿਹੜੀ ਪਲੇਨ ਆ ਉਹਦੀ ਦੁਰਘਟਨਾ ਇੱਕ ਹੋਊਗੀ ਅੱਛਾ ਇਸ ਟਾਈਮ ਦੇ ਵਿੱਚ ਜਿਵੇਂ ਪਹਿਲਾਂ ਹੋ ਕੇ ਛੱਡੀ ਹੈ ਇਹ ਵੀ ਜਹਾਜ਼ ਦੀ ਬਿਲਕੁਲ ਉਹ ਕਿਹੜੀ ਕੰਪਨੀ ਦਾ ਕਿਹੜੇ ਦੇਸ਼ ਦਾ ਹੋਊਗਾ ਇਹ ਨਹੀਂ ਮੈਂ ਕਹਿ ਸਕਦਾ ਪਰ ਇੱਕ ਹਵਾਈ ਦਰਘਟਨਾ ਜਿਹੜੀ ਹੈ ਉਹ ਸ਼ੋ ਹੋ ਰਹੀ ਹੈ ਨਾਰਥ ਈਸਟ ਵਾਲੀ ਸਾਈਡ ਤੇ ਇੰਡੀਆ ਦਾ ਨਾਰਥ-ਈਸਟ ਵਾਲੀ ਸਾਈਡ ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਕਿਸੇ ਵੱਡੇ ਲੀਡਰ ਦੀ ਮੌਤ ਹੋ ਸਕਦੀ ਹੈ ਜਾਂ ਕਹਿ ਸਕਦੇ ਹਾਂ ਕਿ ਸਰਕਾਰ ਸੱਤਾ ਪਰਿਵਰਤਨ ਹੋ ਸਕਦਾ ਹੈ ਉਹ ਤਾਂ ਸਥਿਤੀਆਂ ਜਿਹੜੀਆਂ ਪੰਜਾਬ ਦੀ ਸੱਤਾ ਪਰਿਵਰਤਨ ਦੀਆਂ ਵੀ ਬਣੀਆਂ ਨੇ ਚਰਚਾ ਚੱਲੀ ਹੈ ਹੁਣ ਪਤਾ ਨਹੀਂ ਹੋਊ ਕਿ ਨਹੀਂ ਹੋਊ ਫਿਰ ਭਾਰਤ ਦੇ ਪ੍ਰਧਾਨ ਮੰਤਰੀ ਬਦਲਣ ਦੀ ਵੀ ਚਰਚਾ ਚੱਲ ਰਹੀ ਹੈ ਤੇ ਜਿਹੜਾ ਲੀਡਰ ਦੀ ਮੌਤ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਆਪਣੀ ਇੰਡੀਆ ਦਾ ਜਾਂ ਕਿਸੇ ਬਾਹਰ ਦਾ ਮਤਲਬ ਇਸ ਤਰ੍ਹਾਂ ਦਾ ਲੀਡਰ ਜਿਹੜਾ ਦੁਨੀਆ ਜਿਹਨੂੰ ਲੀਡਰ ਮੰਨਦੀ ਹੈ ਹਮਮ ਹੁਣ ਜੇ ਆਪਾਂ ਕਹੀਏ ਵੀ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਾਂ ਸ਼੍ਰੀਲੰਕਾ ਦਾ ਪ੍ਰਧਾਨ ਮੰਤਰੀ ਵਰਲਡ ਲੀਡਰ ਹੈ ਉਹ ਤਾਂ ਨਹੀਂ ਹੈ ਉਹ ਤਾਂ ਗਿਨੇ ਚੁਣੇ ਲੋਕ ਹੈ ਨਾ ਦੁਨੀਆ ਤੇ ਜਾਂ ਤਾਂ ਅਮਰੀਕਾ ਹੈ ਜਾਂ ਰਸ਼ੀਆ ਹੈ ਚਾਈਨਾ ਹੈ ਜਿਹੜੀਆਂ ਵੱਡੀਆਂ ਤਾਕਤਾਂ ਨੇ ਪਰ ਆਪਣੇ ਦੇਸ਼ ਵਾਲਾ ਵੀ ਹੁਣ ਆਪਣੇ ਆਪ ਨੂੰ ਤਾਂ ਵਰਲਡ ਲੀਡਰ ਹੀ ਕਹਾਉਂਦਾ ਨਾ ਉਹ ਇਸ ਕਰਕੇ ਕਿਤੇ ਵੀ ਕੁਝ ਵੀ ਹੋ ਸਕਦਾ ਪਰ ਇਹਦੀ ਜਾਨ ਨੂੰ ਹਜੇ ਕੋਈ ਖਤਰਾ ਨਹੀਂ ਲੱਗਦਾ ਕੋਈ ਹੋਰ ਵੱਡਾ ਲੀਡਰ ਹੈ ਜਿਹੜਾ ਉਹਦੇ ਨਾਲ ਇਹਦਾਂ ਘਟਨਾ ਵਾਪਰਨੀ ਵਾਪਰਨੀ ਮਤ ਹੋਊਗੀ ਹੋਗੀ ਬਿਲਕੁਲ ਹੁਣ ਜਿਹੜਾ ਖੜਾਂ ਵਾਲੀ ਸਥਿਤੀ ਆ ਇਹ ਜਿਹਦੇ ਵਿੱਚੋਂ ਪੰਜਾਬ ਜੂਝ ਰਿਹਾ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋ ਚੁੱਕਿਆ ਫਸਲਾਂ ਦਾ ਵੀ ਮਾਲ ਡੰਗਰ ਦਾ ਵੀ ਘਰਾ ਦਾ ਵੀ ਇਹ ਸਥਿਤੀ ਕਿੰਨਾ ਕੁ ਟਾਈਮ ਭੋਗਣੀ ਪਊ ਹੋਰ ਇਹ ਆਪਾਂ ਨੂੰ ਕਹਾਣੀ ਜਿਹੜੀ ਲੋਟ ਆਊਗੀ ਜਾ ਕੇ ਦਸੰਬਰ ਦੀ 20 ਦਸੰਬਰ ਦੇ ਆਸ-ਪਾਸ ਤੇ ਉਹਨਾਂ ਟਾਈਮ ਪਾਣੀ ਆਈ ਫਿਰੂ ਨਹੀਂ ਪਾਣੀ ਨਿਕਲ ਜਾਊਗਾ ਪਰ ਸਮੱਸਿਆਵਾਂ ਨਹੀਂ ਸੈੱਟ ਆਉਣੀਆਂ ਹੁਣ ਬਿਮਾਰੀ ਫੈਲੂਗੀ ਇਹ ਤਾਂ ਮੈਂ ਬਹੁਤ ਡੇਢ ਸਾਲ ਤੋਂ ਕਹਿ ਰਿਹਾ ਹਾਂ ਵੀ ਵਾਟਰ ਐਲੀਮੈਂਟ ਨੇ ਐਕਟਿਵ ਹੋਣਾ ਹੈ ਜਿਨ੍ਹਾਂ ਲੋਕਾਂ ਨੇ ਇਨਕੋਰਚ ਕੀਤਾ ਹੋਇਆ ਵਾ ਨਦੀ ਦਾ ਏਰੀਆ ਦਰਿਆ ਦਾ ਏਰੀਆ ਸਮੁੰਦਰ ਦਾ ਏਰੀਆ ਵੀ ਕੁਦਰਤ ਉਹਨਾਂ ਨੂੰ ਸਬਕ ਸਿਖਾਉਣ ਆ ਰਹੀ ਹੈ ਇਹ ਤਾਂ ਅੱਪ ਡੇਢ ਦੋ ਸਾਲ ਤੋਂ ਬੋਲ ਰਹੇ ਹਾਂ ਤੇ 2025 ਕਹੇ ਜਾਂ ਸਾਲ ਹੋਊਗਾ ਤੁਹਾਡੇ ਪਿਛਲੇ ਪੋਡਕਾਸਟ ਚ ਵੀ ਮੈਂ ਦੱਸਿਆ ਸੀ ਕਿ ਯਾਦ ਰੱਖਿਆ ਜਾਊਗਾ ਇਤਿਹਾਸਿਕ ਸਾਲ ਹੋਊਗਾ ਇਤਿਹਾਸਿਕ ਉਹੀ ਗੱਲ ਹੋਗੀ ਵੀ ਲੋਕ ਕਹਿੰਦੇ ਵੀ 1988 ਤੋਂ ਬਾਅਦ ਹਾਂ ਇਹਨੇ ਜਿਹੜਾ ਤਕੜਾ ਹੜ ਆਇਆ ਔਰ ਇਹਨੂੰ ਇਤਿਹਾਸ ਦੇ ਵਿੱਚ ਵਾਕਈ 2025 ਦੇ ਵਿੱਚ ਕਿਹਾ ਕਰਨਗੇ 2025 ਚ ਹੜ ਆਏ ਸੀ ਬਿਲਕੁਲ ਵੀ ਡੈਮ ਵੀ ਟੁੱਟੂਗਾ ਕਈ ਬੰਦੇ ਨੇ ਮੇਰਾ ਮਜ਼ਾਕ ਵੀ ਉੜਾਇਆ ਵੀ ਡੈਮ ਕਿਵੇਂ ਟੁੱਟੂਗਾ ਉਹ ਸਾਹਮਣੇ ਮਾਧੂਪੁਰ ਹੈਡਵਰਕਸ ਟੁੱਟਿਆ ਪਿਆ ਹਜੇ ਤੱਕ ਵੀ ਉਹਦੀ ਰਿਪੇਅਰ ਨਹੀਂ ਹੋ ਸਕੇ ਹਾਂ हिमाचल देव ਵਿੱਚ مولانا डैम है, है, है।, मतलब, है। वो टूटया उत्तराखंड ਦੇ ਵਿੱਚ ਹੋਰ ਵੀ ਚਾਂਸ ਹੈ ਟੁੱਟਣ ਦੇ ਅੱਛਾ ਹੋਰ ਤੇਜ ਫਲੱਡ ਆਉਣ ਦੇ ਚਾਂਸ ਹੈ ਜਦੋਂ ਮਤਲਬ ਫਲੱਡ ਚੱਲ ਰਿਹਾ ਹੋਵੇ بارشਾਂ ਚੱਲ ਰਹੀਆਂ ਹੋਣ ਤੇ ਉਹਦੇ ਵਿੱਚ ਪਚਾਰ ਆ ਜਾਵੇ ਤਾਂ ਕੰਮ ਹੋਰ ਜ਼ਿਆਦਾ ਵਿਗੜ ਜਾਂਦਾ ਸੋ ਇਸ ਤਰ੍ਹਾਂ ਦੀ ਮਤਲਬ ਜਿਹੜੀ ਪਹਿਲਾਂ ਰਸ਼ੀਆ ਦੇ ਤੇ ਜਾਪਾਨ ਦੇ ਸੈਂਟਰ ਦੇ ਵਿੱਚ ਪਚਾਰ ਆਇਆ ਸੁਨਾਮੀ ਆਈ ਸੌਰੀ ਤੋ ਉਹ ਜਪਾਨ ਦੀ ਜਿਹੜੀ ਸਾਈਡ ਤੇ ਲੋਕ ਰਹਿੰਦੇ ਆ ਉਹਨਾਂ ਨੂੰ ਬੇਨਤੀ ਹੈ ਕਿ 12 ਦਸੰਬਰ ਦੀ ਜਿਹੜੀ ਤਰੀਕ ਹੈ 13 ਤੋਂ ਲੈ ਕੇ 23 ਦਸੰਬਰ ਉਹਦੇ ਵਿੱਚ 12 ਦਸੰਬਰ ਸਭ ਤੋਂ ਕ੍ਰਿਟੀਕਲ ਡੇਟ ਹੈ ਉੱਥੇ ਸੁਨਾਮੀ ਆ ਸਕਦੀ ਹੈ ਪਹਟਾਲਾ ਸਕਦਾ ਉਹ ਵੱਡੇ ਪੱਧਰ ਤੇ ਆਊਗਾ ਜਿਵੇਂ ਪਹਿਲਾਂ ਜਪਾਨ ਚ ਇੱਕ ਵਾਰ ਆਇਆ ਸੀ ਸੋ ਉਸ ਟਾਈਮ ਉੱਥੇ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੂੰ ਅਲਰਟ ਰਹਿਣ ਦੀ ਲੋੜ ਹੈ ਇਹ ਜਿਹੜਾ ਸਾਲ 2025 ਹੈ ਇਹ ਸੱਤਾ ਪਰਿਵਰਤਨ ਨੂੰ ਲੈ ਕੇ ਵੀ ਕਿਸੇ ਵੱਡੇ ਲੀਡਰ ਦੀ ਮੌਤ ਨੂੰ ਲੈ ਕੇ ਵੀ ਯਾਦ ਰੱਖਿਆ ਜਾਊਗਾ ਜਿਵੇਂ ਤੁਸੀਂ ਦੱਸ ਰਹੇ ਹੋ ਜੇ ਸੱਤਾ ਪਰਿਵਰਤਨ ਹੋ ਗਿਆ ਤਾਂ ਯਾਦ ਇਤਿਹਾਸ ਦਾ ਬਣ ਜਾਂਦਾ ਵੀ ਉਦੋਂ ਸ ਕਿਸੇ ਸਰਕਾਰ ਟੁੱਟੀ ਸੀ ਬਿਲਕੁਲ ਰੱਖਿਆ ਜਾਊਗਾ ਇਹ ਜ਼ਰੂਰੀ ਨਹੀਂ ਕਿ ਭਾਰਤ ਚ ਹੋਵੇ ਹਮ ਚਲੋ ਜਿੱਥੇ ਵੀ ਹੋਵੇ ਹਾਂ ਕਿਸੇ ਨਾ ਕਿਸੇ ਦੇਸ਼ ਦਾ ਤਾਂ ਉਹ ਬਣੂਗਾ ਹੀ ਨਾ ਇਤਿਹਾਸ ਬਿਲਕੁਲ ਜਿਹੜਾ ਟਾਈਮ ਹੁਣ ਮੈਂ ਚੱਲ ਰਿਹਾ ਨਾ 2030-32 ਤੱਕ ਮੈਂ ਤੁਹਾਨੂੰ ਕਈ ਵਾਰ ਕਿਹਾ ਵੀ ਇਹਦੇ ਵਿੱਚ ਕਈ ਨਵੇਂ ਦੇਸ਼ ਬਣਨਗੇ ਅੱਛਾ ਕਈ ਪੁਰਾਣੇ ਦੇਸ਼ ਟੁੱਟਣਗੇ ਉਹਨਾਂ ਦੇ ਹਿੱਸੇ ਹੋਣਗੇ ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਵਾਪਰਨ ਦਾ ਦੌਰ ਹੈ ਜਿਹੜਾ ਉਹ ਚੱਲ ਰਿਹਾ ਹੁਣ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਕੋਈ ਵੱਡੀ ਆਤਵਾਦੀ ਘਟਨਾ ਜਿਹੜੀ ਹੈ ਉਹ ਵਾਪਰ ਸਕਦੀ ਹੈ ਸਭ ਨੂੰ ਅਲਰਟ ਰਹਿਣ ਦੀ ਲੋੜ ਹੈ ਇਹ ਤਾਂ ਕੇਕੋਪਾਲ ਜੀ ਤੁਸੀਂ ਬਹੁਤ ਵੱਡੀਆਂ ਭੇਖਵਾਨੀਆਂ ਕਰ ਦੁੱਤੀਆਂ ਇਹ ਤਾਂ ਡਰੂ ਡਰਾਉਣ ਵਾਲੀਆਂ ਭੇਖਵਾਨੀਆਂ ਨੇ ਕਿ ਇਹ ਚੀਜ਼ਾਂ ਟਾਲੀਆਂ ਵੀ ਜਾ ਸਕਦੀਆਂ ਜਾਂ ਕੁਦਰਤ ਨੇ ਇਹ ਕਰਨਾ ਹੀ ਕਰਨਾ ਨਹੀਂ ਦੇਖੋ ਇਹ ਤਾਂ ਹੋਣਾ ਹੀ ਹੈ ਇਹਨੂੰ ਟਾਲਣ ਦਾ ਬੈਸਟ ਨਹੀਂ ਨਾ ਕੋਈ ਚੇਂਜ ਕਰ ਸਕਦਾ ਕੋਈ ਬੰਦਾ ਮਤਲਬ ਇਸ ਤਰ੍ਹਾਂ ਦਾ ਨਹੀਂ ਪੈਦਾ ਹੋਇਆ ਜਿਹੜਾ ਮਤਲਬ ਉਸ ਚੀਜ਼ ਨੂੰ ਬਦਲ ਦਵੇ ਹਾਂ ਮਤਲਬ ਕੁਦਰਤ ਹੀ ਕੋਈ ਆਪਣਾ ਨਿਜਾਮ ਚੇਂਜ ਕਰ ਲਵੇ ਉਹ ਗੱਲ ਵੱਖਰੀ ਹੈ ਪਰ ਜੋ ਹੋਣਾ ਉਹ ਤਾਂ ਨਿਸ਼ਚਿਤ ਹੈ ਨਾ ਸੋ ਜਿਹੜੇ ਜੋਤਸ਼ੀ ਹੈ ਉਹ ਇਹ ਦੇਖਦੇ ਆ ਕਿ ਅੱਜ ਪਲੈਨੇਟਰੀ ਇਕੁਏਸ਼ਨ ਕੀ ਹੈ ਪਹਿਲਾਂ ਜਦੋਂ ਇਹ ਬਣੀ ਸੀ ਤਾਂ ਉਦੋਂ ਕੀ ਹੋਇਆ ਸੀ ਸੋ ਉਹ ਜਿਹੜੀਆਂ ਉਹ ਜਿਹੜੀਆਂ ਇੰਡੀਕੇਸ਼ਨਾਂ ਨੇ ਉਹ ਇਹ ਦੱਸਦੀਆਂ ਨੇ ਕਿ ਉਸ ਟਾਈਮ ਕੋਈ ਵੱਡੇ ਬੰਦੇ ਦੀ ਮੌਤ ਹੋਈ ਉਸ ਤੋਂ ਬਾਅਦ ਦੰਗੇ ਹੋਏ ਜਿਵੇਂ ਦਿੱਲੀ ਸਿੱਖ ਜੈਨੋਸਾਈਡ ਹੋਇਆ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਇਸੇ ਤਰ੍ਹਾਂ ਵਿਸ਼ਵ ਜੰਗਾਂ ਕਦੋਂ ਲੱਗੀਆਂ ਨੇ ਜਾਂ ਵੱਡੀਆਂ ਕੁਦਰਤੀ ਕਰੋਪੀਆਂ ਕੁਦਰਤੀ ਆਫਤਾਂ ਕਦੋਂ ਆਈਆਂ ਨੇ ਸੋ ਉੱਥੋਂ ਦੇਖ ਕੇ ਜਿਹੜੇ ਜੋਤਸ਼ੀ ਆ ਉਹ ਅਨੁਮਾਨ ਲਾਉਂਦੇ ਆ ਕਿ ਹੁਣ ਜਿਹੜਾ ਟਾਈਮ ਚੱਲਦਾ ਉਹੀ ਟਾਈਮ ਚੱਲਦਾ ਤੇ ਇੱਥੇ ਹੁਣ ਉਹੀ ਕੁਝ ਹੋਣ ਵਾਲਾ ਹੈ ਉਹ ਵੱਡੇ ਪੱਧਰ ਤੇ ਹੁੰਦਾ ਛੋਟੇ ਪੱਧਰ ਤੇ ਹੁੰਦਾ ਪਰ ਉਹ ਹੋਣਾ ਜ਼ਰੂਰ ਹੁੰਦਾ ਜਦੋਂ ਤੁਹਾਡੀਆਂ ਪਿਛਲੀਆਂ ਇੰਟਰਵਿਊਆਂ ਹੋਈਆਂ ਉਹਦੇ ਵਿੱਚ ਬਹੁਤ ਸਾਰੀਆਂ ਵਿਖਵਾਣੀਆਂ ਹੋਈਆਂ ਤੇ ਉਹ ਚਲੋ ਸੱਚ ਵੀ ਹੋਈਆਂ ਬਾਅਦ ਦੇ ਵਿੱਚ ਹੁਣ ਚਾਹੇ ਉਹ ਭਾਰਤ ਪਾਕਿਸਤਾਨ ਵਾਲੀ ਜੰਗ ਹੋਵੇ ਚਾਹੇ ਹੜਾਂ ਵਾਲੀ ਹੋਵੇ ਜਾਂ ਕੁਝ ਹੋਰ ਹੁਣ ਉਸ ਤੋਂ ਬਾਅਦ ਤੁਹਾਨੂੰ ਬਹੁਤ ਸਾਰੇ ਲੋਕ ਟ੍ਰੋਲ ਵੀ ਕਰਦੇ ਸੀ ਤੇ ਚਲੋ ਹੁਣ ਸੱਚ ਹੋਈਆਂ ਤਾਂ ਉਹ ਚੁੱਪ ਵੀ ਕਰ ਜਾਣਗੇ ਪਰ ਹੁਣ ਉਦੋਂ ਬਾਅਦ ਜੋ ਲੋਕਾਂ ਨੇ ਤੁਹਾਨੂੰ ਮਿਲ ਕੇ ਦੱਸਿਆ ਜਾਂ ਪੁੱਛਿਆ ਕਿ ਦੱਸੋ ਜੀ ਤੁਸੀਂ ਕਿਸ ਤਰੀਕੇ ਨਾਲ ਵਿਖਵਾੜੀ ਕਰ ਰਹੇ ਹੋ ਦੇ ਵਾਕੀ ਤੁਹਾਡੀਆਂ ਸਰਚੀਆਂ ਹੁਣੇ ਲੋਕ ਜਦੋਂ ਮਿਲਦੇ ਆ ਕੀ ਕਹਿੰਦੇ ਆ ਨਹੀਂ ਲੋਕ ਜਿਹੜੇ ਮੇਰੇ ਕੋਲ ਆਉਂਦੇ ਆ ਉਹ ਤਾਂ ਮਤਲਬ ਸੈਟੀਸਫਾਈਡ ਹੁੰਦੇ ਆ ਪੂਰੇ ਨਹੀਂ ਉਹ ਤਾਂ ਚਲੋ ਸੈਟੀਸਫਾਈਡ ਹੁੰਦੇ ਹੀ ਆ ਜਿਹੜੇ ਤੁਹਾਡੇ ਕੋਲੇ ਆਉਂਦੇ ਜਿਹੜੇ ਹੁਣ ਆਮ ਤੌਰ ਤੇ ਤੁਹਾਡੀ ਵੀਡੀਓਜ਼ ਵਗੈਰਾ ਦੇਖਦੇ ਆ ਉਹ ਜਦੋਂ ਮਿਲਦੇ ਆ ਤਾਂ ਕੀ ਸੋਚਦੇ ਕੀ ਕਹਿੰਦੇ ਆ ਉਹ ਮੈਨੂੰ ਤਾਂ ਇਹੀ ਪੁੱਛਦੇ ਹੁੰਦੇ ਆ ਵੀ ਤੁਸੀਂ ਕਦੋਂ ਮਿਲ ਸਕਦੇ ਹੋ ਕਿੱਥੇ ਮਿਲ ਸਕਦੇ ਟਾਈਮ ਤੇ ਫੋਨ ਤੇ ਗੱਲ ਕਰ ਲੈਣੇ ਹੋ ਜਾਂ ਨਹੀਂ ਕਰਦੇ ਹਾਂ ਉਸੇ ਇਸ ਤਰ੍ਹਾਂ ਉਹ ਪੁੱਛਦੇ ਜ਼ਰੂਰ ਹੁੰਦੇ ਆ ਤੇ ਮੈਨੂੰ ਕਿਸੇ ਨੇ ਐਦਾਂ ਜਨਤਕ ਤੌਰ ਤੇ ਕਦੇ ਕਿਸੇ ਨੇ ਮਿਲ ਕੇ ਨਹੀਂ ਕਿਹਾ ਵੀ ਤੇਰਾ ਤਾਂ ਫਰਾਡ ਹੈ ਜੀ ਠੱਗੀ ਹੈ ਜੀ ਫਲਾਣਾ ਆਈਟਮ ਖਾਣਾ ਹੈ ਜਿਹੜੀਆਂ ਤੁਸੀਂ ਪਹਿਲੀਆਂ ਕੁਝ ਭੁੱਖ ਬਾਣੀਆਂ ਕੀਤੀਆਂ ਉਹ ਇੱਕ ਵਿਸ਼ੇਮਾਲਕਾ ਜਿਹੜੀ ਕਿਤਾਬ ਸੀ ਉਹਦੇ ਵਿੱਚੋਂ ਕੀਤੀਆਂ ਸੀ ਭਵਿਸ਼ੇਮਾਲਕਾ ਹਾਂ ਹੁਣ ਜਿਹੜੀਆਂ ਤੁਸੀਂ ਇਹ ਭੁੱਖ ਬਾਣੀਆਂ ਕਰ ਰਹੇ ਹੋ ਕਿ ਇਹ ਵੀ ਉਹ ਕਿਤਾਬਆਂ ਨੇ ਇਹ ਜਵਾਂ ਤੁਹਾਡੀਆਂ ਨੇ ਇਹ ਕਿੱਥੋਂ ਕਰ ਰਹੇ ਹੋ ਨਹੀਂ ਇਹ ਮੇਰੀ ਪ੍ਰੋਡਕਸ਼ਨ ਹੈ ਜਿਹੜਾ ਮੈਂ ਨਹੀਂ ਕੀਤੀ ਪ੍ਰੋਡਕਸ਼ਨ ਮਡੇਨੀਅਨ ਜੋਤਿਸ ਜਿਹਨੂੰ ਆਪਾਂ ਕਹਿੰਦੇ ਆ ਹੂੰ ਇੰਗਲਿਸ਼ ਦੇ ਵਿੱਚ ਜਾਂ ਹਿੰਦੀ 'ਚ ਮੈਦਨੀ ਜੋਤਿਸ਼ ਉਹ ਮੈਂ ਕਰਦਾ ਉਹਦੀ ਪਲੈਨੇਟਰੀ ਇਕੁਏਸ਼ਨ ਦੇ ਹਿਸਾਬ ਨਾਲ ਜੋ ਰਿਜ਼ਲਟ ਆਉਂਦਾ ਉਹ ਤੁਹਾਡੇ ਸਾਹਮਣੇ ਮੈਂ ਰੱਖ ਦਿੰਦਾ ਹੂੰ ਉਸ ਟਾਈਮ ਮੈਂ ਭਵਿਸ਼ਿਆ ਮਾਲਕਾ ਬਾਰੇ ਤਾਂ ਜ਼ਿਕਰ ਕੀਤਾ ਸੀ ਕਿਉਂਕਿ ਭਵਿਸ਼ਿਆ ਮਾਲਕਾ ਬਾਰੇ ਹਿੰਦੀ ਦੇ ਵਿੱਚ ਹਜ਼ਾਰਾਂ ਹੀ ਵੀਡੀਓ YouTube ਤੇ ਪਏ ਆ ਹੂੰ ਪਹਿਲਾਂ ਵੀ ਸੀਗੇ ਹੂੰ ਪੰਜਾਬੀ 'ਚ ਨਹੀਂ ਸੀ ਕਿਸੇ ਨੇ ਬੋਲਿਆ ਹੂੰ ਮੈਂ ਪਹਿਲਾ ਸ਼ਖਸ ਸੀ ਜੀ ਨੇ ਪੰਜਾਬੀ ਦੇ ਵਿੱਚ ਮਤਲਬ ਬੋਲ ਕੇ ਪੰਜਾਬੀਆਂ ਨੂੰ ਭਵਿਸ਼ਿਆ ਮਾਲਕਾ ਨਾਲ ਇੰਟਰੋਡਿਊਸ ਕਰਾਇਆ ਹੂੰ ਸੋ ਉਹ ਉੱਥੇ ਗੱਲ ਖਤਮ ਹੋ ਚੁੱਕੀ। ਹੂੰ ਉਸ ਤੋਂ ਬਾਅਦ ਤਾਂ ਮੈਂ ਜੋ ਮੇਰੀ ਕੈਲਕੂਲੇਸ਼ਨ ਹੈ ਮੈਂ ਉਹਦੇ ਆਧਾਰ ਤੇ ਕਰਦਾ ਨਾ। ਹੂੰ ਉਹ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਕਿਹੜਾ ਪਲੈਨਟ ਕਿੱਥੇ ਹੈ ਕਦੋਂ ਉਹਦੀ ਚਾਲ ਬਦਲਣੀ ਹੈ ਕਦੋਂ ਗ੍ਰੈਂਡ ਲੱਗਣਾ ਤੇ ਉਹਦਾ ਕੀ ਰਿਜ਼ਲਟ ਹੁੰਦਾ। ਹੂੰ ਉਹਦੇ ਹਿਸਾਬ ਨਾਲ ਜੋ ਰਿਜ਼ਲਟ ਹੈ ਤੁਹਾਡੇ ਸਾਹਮਣੇ ਹੈ। ਹੂੰ ਤੇ ਆਉਣ ਵਾਲਾ ਵੀ ਮੈਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਦਾ ਕੁਝ ਹੋਣ ਦੀ ਸੰਭਾਵਨਾ। ਹੂੰ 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 ਹੁਣ ਤੁਹਾਨੂੰ ਲੱਗਦਾ ਹੈ ਜੇ ਨਹੀਂ ਕਹਿੰਦਾ ਭਾਵ ਜਿਹੜਾ ਇਹ ਸਿਸਟਮ ਹੋਣਾ ਹੈ। ਇਹ ਜਿਹੜੀ ਤੁਸੀਂ ਆਪਣੀ ਪ੍ਰੈਡਿਕਸ਼ਨ ਕੀਤੀ ਹੈ ਤਾਂ ਇਹ ਖਤਰਨਾਕ ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਆਪਣੇ ਵੀ ਰਹਿ ਸਕਦਾ ਬਿਲਕੁਲ ਬਿਲਕੁਲ ਬਹੁਤ ਖਤਰਨਾਕ ਤਾਂ ਇਹ ਤੋਂ ਬਚਿਆ ਵੀ ਨਹੀਂ ਜਾ ਸਕਦਾ ਨਹੀਂ ਇਹ ਤੋਂ ਬਚਿਆ ਨਹੀਂ ਜਾ ਸਕਦਾ ਲੋਕ ਕਿਹੜੀਆਂ ਕਿਹੜੀਆਂ ਗੱਲਾਂ ਜਿਵੇਂ ਤੁਸੀਂ ਪਿਛਲੀ ਵਾਰੀ ਕਿਹਾ ਸੀਗਾ ਕਿ ਭਾਈ ਇਹਨਾਂ ਥਾਵਾਂ ਦੇ ਉੱਪਰ ਤੁਸੀਂ ਨਾ ਜਾਇਓ ਬਹੁਤ ਵੱਡੇ ਪਦਰ ਤੇ ਹੜ ਵਗੈਰਾ ਜਿਹੜੇ ਆਉਣ ਵਾਲੇ ਹੈਗੇ ਆ ਤਾਂ ਕੀ ਲੱਗਦਾ ਹੈ ਕਿ ਹੁਣ ਲੋਕ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ ਨਹੀਂ ਆਪ ਉਹਨੇ ਆਪ ਚ ਸਤਰਕਤਾ ਵਰਤਣੀ ਇੱਕ ਤਾਂ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਡੇਟਾ ਦੇ ਵਿੱਚ ਉਸ ਦਿਸ਼ਾ ਦੇ ਵਿੱਚ ਹਵਾਈ ਯਾਤਰਾ ਨਾ ਕੀਤੀ ਜਾਵੇ। ਹੂੰ। ਦੂਸਰਾ ਜਿਹੜਾ ਹੈਗਾ ਕਿ ਮਤਲਬ ਬਹੁਤ ਬੇਲੋੜੀ ਯਾਤਰਾ ਉਹਨੂੰ ਅਵਾਇਡ ਕੀਤਾ ਜਾਵੇ। ਹੂੰ। ਤੇ ਬੇਲੋੜਾ ਵਿਸ਼ਵਾਸ ਜਿਸ ਤਰ੍ਹਾਂ ਆਪਾਂ ਰੱਖ ਦਿੰਦੇ ਆਂ ਵੀ ਫਲਾਣੀ ਕੰਪਨੀ 'ਚ ਪੈਸੇ ਲਾ ਤੇ ਫਲਾਣੀ 'ਚ ਲਾ ਤੇ ਉਸ ਤਰ੍ਹਾਂ ਦਾ ਜਿਹੜੀ ਫਰਾਡ ਵਾਜੀ ਹੈ ਉਹ ਬਹੁਤ ਵਧਣ ਵਾਲੀ ਹੈ। ਹੂੰ। ਤੇ ਲੋਕਾਂ ਦੇ ਪੱਲੇ ਕੱਖ ਨਹੀਂ ਪੈਣਾ ਉਹ ਪੈਸੇ ਪੂਸੇ ਲੈ ਕੇ ਲੋਕਾਂ ਨੇ ਤੁਰ ਜਾਣਾ। ਹੂੰ। ਜਿੰਨਾ ਹੋ ਸਕਦਾ ਕੈਸ਼ ਜਾਂ 골ਡ ਜਾਂ ਕੁਛ ਹੋਰ ਕਿਸੇ ਰੂਪ ਦੇ ਵਿੱਚ ਤੁਸੀਂ ਉਹਨੂੰ ਆਪਦੇ ਘਰ ਰੱਖਣ ਦੀ ਕੋਸ਼ਿਸ਼ ਕਰੋ ਆਪਦੀ ਪ੍ਰਾਪਰਟੀ ਲੈ ਕੇ ਰੱਖ ਲਓ ਪਰ ਉਹ ਮਤਲਬ ਕੰਪਨੀਆਂ ਦੇ ਕੋਲ ਜਾਂ ਕਿਸੇ ਮਤਲਬ ਜਿਹਨੂੰ ਆਪਾਂ ਕਹਿੰਦੇ ਸਟਾਕ ਮਾਰਕੀਟ ਚ ਪੈਸੇ ਲਾ ਲੈ ਬੰਦੇ ਨੇ